ਆਸਾ ਮਹੱਲਾ ਪੰਜਵਾਂ। ਰੋਵਣ ਹਾਰੇ ਝੂਠ ਕਮਾਨਾ, ਹੱਸ ਹੱਸ ਸੋਗ ਕਰਤ ਬੇਗਾਨਾ। ਵਾਹ, ਮਹਾਰਾਜ ਨੇ ਪਹਿਲੇ ਬੰਦ 'ਚ ਹੀ ਦੱਸਤਾ ਸ਼ਬਦ ਦੇ ਵੀ ਰੋਵਣ ਹਾਰੇ ਝੂਠ ਕਮਾਨਾ, ਹੱਸ ਹੱਸ ਸੋਗ ਕਰਤ ਬੇਗਾਨਾ। ਦੇਖੋ ਮਨੁੱਖਤਾ ਦੀ ਦਸ਼ਾ ਦੱਸ ਰਹੇ ਨੇ ਸਤਿਗੁਰੂ ਵੀ ਕਿਹੋ ਜਿਹਾ ਮਾਈਂਡ ਆ ਇਨਸਾਨ ਦਾ, ਬਿਰਲਿਆਂ ਨੂੰ ਛੱਡ ਕੇ ਜੀ। ਆਪਾਂ ਬਿਰਲਿਆਂ ਨੂੰ ਛੱਡ ਕੇ ਕਹਿ ਦਿੰਦੇ ਹਾਂ, ਪਰ ਮਹਾਰਾਜ ਨੇ ਸੰਸਾਰ ਦੀ ਦਸ਼ਾ ਦੇਖੀ ਗੁਰੂ ਸਾਹਿਬ ਨੇ, ਉਹੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਵੀ ਹੇ ਭਾਈ, ਜਿੱਥੇ ਕੋਈ ਮਰਦਾ ਹੈ ਤੇ ਉਸ ਨੂੰ ਕੋਈ ਸੰਬੰਧੀ ਰੋਂਦਾ ਹੈ, ਉਹ ਰੋਣ ਵਾਲਾ ਵੀ ਆਪਣੇ ਦੁੱਖਾਂ ਨੂੰ ਰੋਂਦਾ ਹੈ ਤੇ ਇਸ ਤਰ੍ਹਾਂ ਝੂਠਾ ਰੋਣ ਹੀ ਰੋਂਦਾ ਹੈ। ਵੈਸੇ ਆਪਾਂ ਦੇਖਦੇ ਵੀ ਆ ਨਾ, ਗੁਰੂ ਸਾਹਿਬ ਨੇ ਦੇਖੋ ਪੰਜ ਛੇ ਸੌ ਸਾਲ ਪਹਿਲਾਂ ਲਿਖਤਾ, ਉਦੋਂ ਵੀ ਇਹ ਸਿਸਟਮ ਸੀ। ਹੁਣ ਦੇਖੋ ਆਪਾਂ ਜਾਂਦੇ ਹਾਂ ਕਿਸੇ ਦੇ ਦੁੱਖ ਵਿੱਚ ਸ਼ਾਮਲ ਹੋਣ ਜਾਂਦੇ ਹਾਂ ਕਿਸੇ ਦੇ, ਤੇ ਉੱਥੇ ਕੀ ਕਰਦੇ ਨੇ ਲੋਕ? ਮੈਂ ਮੋਬਾਇਲ ਮੋਬਾਇਲ ਲਈ ਬੈਠੇ ਨੇ ਆਪੋ ਆਪਣੇ, ਜਾਂ ਆਪਦੇ ਦੁੱਖ ਰੋ ਕੇ ਆ ਜਾਂਦਾ ਇਨਸਾਨ, ਤੇ ਦੂਜੇ ਦਾ ਤਾਂ ਇਉਂ ਹੀ ਸਮਝਦਾ। ਮਹਾਰਾਜ ਕਹਿੰਦੇ ਹੱਸ ਹੱਸ ਸੋਗ ਕਰਤ ਬੇਗਾਨਾ। ਜਿਹੜਾ ਕੋਈ ਓਪਰਾ ਮਨੁੱਖ ਉਸ ਦੇ ਮਰਨ 'ਤੇ ਅਫਸੋਸ ਕਰਨ ਆਉਂਦਾ ਹੈ, ਉਹ ਹੱਸ ਹੱਸ ਕੇ ਅਫਸੋਸ ਕਰਦਾ ਹੈ। ਸੱਚ ਆ ਨਾ ਇਹ? ਆਪਾਂ ਦੇਖਦੇ ਹਾਂ ਪ੍ਰੈਕਟੀਕਲ ਵੀ ਆਪਣਾ। ਇਨਸਾਨ ਇਹੋ ਜਿਹੇ ਮੌਕੇ 'ਤੇ ਜਾਂਦਾ ਵੀ ਹੱਸ ਹੱਸ ਗੱਲਾਂ ਕਰਦਾ ਆਪਣ ਆਪਣੀਆਂ ਹੀ। ਕਈ ਆਪਣੇ ਦੁੱਖ ਰੋਗ ਦੁੱਖ ਰੋਏ ਆਉਂਦੇ ਨੇ ਉੱਥੇ ਜਾ ਕੇ ਇਕੱਠੇ ਹੋ ਕੇ, ਤੇ ਕਈ ਹੱਸ ਹੱਸ ਕੇ ਅਫਸੋਸ ਕਰੇ ਆਉਂਦੇ ਨੇ। ਕੋ ਮੂਆ ਕਾ ਕੇ ਕਰ ਗਾਵਣ। ਮਹਾਰਾਜ ਕਹਿੰਦੇ ਹੇ ਭਾਈ, ਜਗਤ ਵਿੱਚ ਸੁੱਖ ਦੁੱਖ ਦਾ ਚੱਕਰ ਚੱਲਦਾ ਹੀ ਰਹਿੰਦਾ ਹੈ। ਜਿੱਥੇ ਕੋਈ ਮਰਦਾ ਹੈ ਉੱਥੇ ਰੋਣ ਪਿੱਟਣ ਹੋ ਹੋ ਰਿਹਾ ਹੈ, ਤੇ ਕਿਸੇ ਦੇ ਘਰ ਵਿੱਚ ਕਿਸੇ ਖੁਸ਼ੀ ਆਦਿਕ ਦੇ ਕਾਰਨ ਗਾਉਣ ਹੋ ਰਿਹਾ ਹੈ। ਦੇਖੋ ਤੁਸੀਂ ਦੇਖਦੇ ਹੀ ਨਾ ਆਪਾਂ ਆਂਢ ਗੁਆਂਢ ਨਾਲ ਹੀ ਕਿਸੇ ਦੇ ਤਾਂ ਸੋਗ ਹੋ ਰਿਹਾ ਹੁੰਦਾ, ਕਿਸੇ ਦੇ ਗਾਉਣ ਹੋ ਰਿਹਾ ਹੁੰਦਾ ਹੁੰਦਾ। ਕਿਸੇ ਦੇ ਘਰ ਵਿੱਚ ਰੋਣਾ ਪਿਆ, ਕਿਸੇ ਦੇ ਘਰ ਵਿੱਚ ਗਾਉਣਾ ਹੁੰਦਾ। ਆਂਢ ਗੁਆਂਢ ਆਪਾਂ ਦੇਖਦੇ ਹੀ ਹਾਂ। ਮਹਾਰਾਜ ਨੇ ਦੁਨੀਆ ਦਾ ਨਕਸ਼ਾ ਖਿੱਚ ਕੇ ਦੱਸਿਆ।
ਕੋ ਰੋਵੇ ਕੋ ਹੱਸ ਹੱਸ ਪਾਵਨ। ਮਹਾਰਾਜ ਕਹਿੰਦੇ ਕੋਈ ਰੋਂਦਾ ਹੈ, ਕੋਈ ਹੱਸ ਹੱਸ ਪੈਂਦਾ ਹੈ। ਬਾਲ ਵਿਵਸਥਾ ਤੇ ਬਿਰਧਨ, ਬਾਲ ਉਮਰ ਤੋਂ ਲੈ ਕੇ ਬੁੱਢਾ ਹੋਣ ਤੱਕ ਪਹੁੰਚਣ ਨਾ ਮੌਕਾ ਫਿਰ ਪਛਤਾਨ। ਮਹਾਰਾਜ ਕਹਿੰਦੇ ਮਨੁੱਖ ਅਗਾਂਹ ਅਗਾਂਹ ਆਉਣ ਵਾਲੀ ਉਮਰ ਵਿੱਚ ਸੁੱਖ ਦੀ ਆਸ ਧਾਰਦਾ ਹੈ, ਪਰ ਅਗਲੀ ਅਵਸਥਾ 'ਤੇ ਮਸਾਂ ਪਹੁੰਚਦਾ ਹੈ, ਅਗਲੀ ਅਵਸਥਾ 'ਤੇ ਮਸਾਂ ਪਹੁੰਚਦਾ ਹੈ ਕਿ ਉੱਥੇ ਹੀ ਦੁੱਖ ਵੀ ਵੇਖ ਕੇ ਸੁੱਖ ਦੀ ਆਸ ਲਾ ਬੈਠਦਾ ਹੈ। ਜਾਣੀ ਆਸ ਸੁੱਖ ਦੀ ਕੋਈ ਲਾਉਂਦਾ ਇਨਸਾਨ। ਸੱਚ ਆ ਜੀ ਮਹਾਰਾਜ ਇਹ। ਤੇ ਫਿਰ ਪਛਤਾਉਂਦਾ ਹੈ ਕਿ ਆਸਾਂ ਐਵੇਂ ਹੀ ਅਸਾਂ ਐਵੇਂ ਹੀ ਬਣਾਉਂਦਾ ਰਿਹਾ। ਆਸਾਂ ਐਵੇਂ ਹੀ ਬਣਾਉਂਦਾ ਰਹਿੰਦਾ ਮਨੁੱਖ। ਤ੍ਰੈ ਗੁਣ ਮਹਿ ਵਰਤੈ ਸੰਸਾਰ। ਮਹਾਰਾਜ ਕਹਿੰਦੇ ਹੇ ਭਾਈ, ਜਗਤ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਵਿੱਚ ਹੀ ਦੌੜ ਭੱਜ ਕਰ ਰਿਹਾ ਹੈ। ਨਾਨਕ ਸੁਰਗ ਫਿਰ ਫਿਰ ਅਵਤਾਰਾ, ਨਰਕ ਸੁਰਗ, ਨਰਕ ਸੁਰਗ ਫਿਰ ਫਿਰ ਅਵਤਾਰਾ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜਗਤ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਵਿੱਚ ਹੀ ਦੌੜ ਭੱਜ ਕਰ ਰਿਹਾ ਹੈ ਤੇ ਮੁੜ ਮੁੜ ਕਦੇ ਨਰਕਾਂ ਦੁੱਖਾਂ ਵਿੱਚ, ਕਦੇ ਸੁਰਗ ਸੁੱਖਾਂ ਵਿੱਚ ਪੈਂਦਾ ਹੈ, ਕਦੇ ਸੁੱਖ ਮਾਣਦਾ ਹੈ, ਕਦੇ ਦੁੱਖ ਭੋਗਦਾ ਹੈ। ਕਹੋ ਨਾਨਕ ਜੋ ਲਾਇਆ ਨਾਮ, ਸਫਲ ਜਨਮ ਤਾ ਕਾ ਪ੍ਰਵਾਨ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਿਸ ਮਨੁੱਖ ਨੂੰ ਪਰਮਾਤਮਾ ਆਪਣੇ ਵਿੱਚ ਜੋੜਦਾ ਹੈ, ਉਸ ਦਾ ਮਨੁੱਖਾ ਜਨਮ ਕਾਮਯਾਬ ਹੋ ਜਾਂਦਾ ਹੈ, ਪਰਮਾਤਮਾ ਦੀਆਂ ਨਜ਼ਰਾਂ ਵਿੱਚ ਕਬੂਲ ਹੋ ਜਾਂਦਾ ਹੈ। ਨਾ ਭਾਈ ਸਦਾ ਸ਼ੁਕਰਾਨੇ 'ਚ ਹੀ ਰਹੀਏ, ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰੀਏ, ਗੁਰੂ ਦਾ ਸ਼ੁਕਰ ਕਰੀਏ। ਜਦੋਂ ਸ਼ੁਕਰ ਵਿੱਚ ਆ ਗਿਆ ਨਾ ਇਨਸਾਨ, ਕਿਸੇ ਕਿਸਮ ਦਾ ਵੀ ਬੋਝ ਨਹੀਂ ਬਣੇਗਾ, ਕਿਸੇ ਵੀ ਕਿਸਮ ਦਾ। ਜੈਸਾ ਸੇਵੇ ਤੈਸਾ ਹੋਏ, ਅਗਰਬਾਣੀ 'ਚ ਵੀ ਲਿਖਿਆ ਹੋਇਆ, ਬਹੁਤਾ ਕਹੀਏ ਬਹੁਤਾ ਹੋਏ।
ਐਵੇਂ ਨਾ ਝੁਰਦਾ ਰਿਹਾ ਕਰ ਮਨੁੱਖ, ਉਹਦਾ ਸ਼ੁਕਰ ਕਰਿਆ ਕਰ ਵੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੈਂ ਬਹੁਤ ਕੁਛ ਦਿੱਤਾ, ਬੜੀਆਂ ਦਾਤਾਂ ਦਿੱਤੀਆਂ ਨੇ, ਮੇਰੀ ਇੰਨੀ ਔਕਾਤ ਨਹੀਂ ਸੀ ਜਿੰਨੀਆਂ ਤੂੰ ਦਾਤਾਂ ਦੇਤੀਆਂ। ਬਹੁਤਾ ਕਹੀਏ ਬਹੁਤਾ ਹੋਏ, ਮਨ ਫਿਰ ਉਵੇਂ ਹੀ ਗਿੱਝ ਜਾਂਦਾ। ਸਫਲ ਜਨਮ ਤਾਂ ਕਾ ਪ੍ਰਵਾਨ, ਉਸ ਦਾ ਮਨੁੱਖਾ ਜਨਮ ਕਾਮਯਾਬ ਹੋ ਜਾਂਦਾ ਹੈ, ਪ੍ਰਮਾਤਮਾ ਦੀਆਂ ਨਜ਼ਰਾਂ ਵਿੱਚ ਕਬੂਲ ਹੋ ਜਾਂਦਾ ਹੈ ਮਨੁੱਖ। ਉਹਦੇ ਸ਼ੁਕਰਾਨੇ ਵਿੱਚ ਰਹੀਏ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਬਹੁਤਾ ਕਹੀਏ, ਲਾਂਭੇ ਨਾ ਦਈਏ ਗੁਰੂ ਨੂੰ। ਆਸਾ ਮਹੱਲਾ ਪੰਜਵਾਂ। ਸੋਏ ਰਹੀ ਪ੍ਰਭ ਖਬਰ ਨ ਜਾਣੀ, ਸੋਏ ਰਹੀ ਪ੍ਰਭ ਖਬਰ ਨ ਜਾਣੀ, ਭੋਰ ਭਇਆ ਬਹੁਰ ਪਛਤਾਨੀ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਸਖੀ, ਜਿਹੜੀ ਜੀਵ ਇਸਤਰੀ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੀ ਰਹਿੰਦੀ ਹੈ, ਆਤਮਿਕ ਜੀਵਨ ਵੱਲੋਂ ਬੇਪਰਵਾਹ ਟਿਕੀ ਰਹਿੰਦੀ ਹੈ, ਉਹ ਪ੍ਰਭੂ ਦੇ ਮਿਲਾਪ ਦੀ ਕਿਸੇ ਸਿੱਖਿਆ ਨੂੰ ਨਹੀਂ ਸਮਝਦੀ। ਭੋਰ ਪਿਆ ਬਹੁਰ ਪਛਤਾਨੀ, ਪਰ ਜਦੋਂ ਦਿਨ ਚੜ੍ਹ ਆਉਂਦਾ ਹੈ, ਜ਼ਿੰਦਗੀ ਦੀ ਰਾਤ ਮੁੱਕ ਕੇ ਮੌਤ ਦਾ ਸਮਾਂ ਆ ਜਾਂਦਾ ਹੈ, ਤਦੋਂ ਉਹ ਪਛਤਾਉਂਦੀ ਹੈ। ਫਿਰ ਅੰਤ ਸਮੇਂ ਪਛਤਾਉਂਦਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਸਰੀਰ ਕਰਕੇ ਵੀ ਐਵੇਂ ਜੀਵਨ ਗਵਾ ਲਿਆ, ਕੁਛ ਨਾ ਖੱਟਿਆ ਕਮਾਇਆ ਸੰਸਾਰ ਦੇ ਵਿੱਚ, ਤ੍ਰੈ ਗੁਣੀ ਮੋਹ ਮਾਇਆ ਦੇ ਜਾਲ ਵਿੱਚ ਹੀ ਫਸਿਆ ਰਿਹਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਾ ਜੁੜਿਆ ਮਨੁੱਖ, ਫੇਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਜੀ। ਮਹਾਰਾਜ ਅਗਲੇ ਬੰਦ 'ਚ ਦੱਸਦੇ ਨੇ, ਪਿਰ ਪ੍ਰੇਮ ਸਹਿਜ ਮਨ ਆਨੰਦ ਉਧਾਰ ਰੀ ਉਦਰ ਰੀ। ਮਹਾਰਾਜ ਕਹਿੰਦੇ ਭੋਰ ਭਇਆ ਬਹੁਰ ਪਛਤਾਨੀ, ਇਹ ਪਿਛਲੇ ਸ਼ਬਦ ਦਾ ਬੰਦ ਆ ਜੀ। ਤੇ ਅਗਲੇ ਦੇ ਵਿੱਚ ਮਹਾਰਾਜ ਕਹਿੰਦੇ ਨੇ ਅਗਲੇ ਬੰਦ 'ਚ, ਪਿਰ ਪ੍ਰੇਮ ਸਹਿਜ ਮਨ ਆਨੰਦ ਧਰੋਰੀ। ਹੇ ਸਖੀ, ਪਿਆਰੇ ਪ੍ਰਭੂ ਦੇ ਪ੍ਰੇਮ ਦੀ ਬਰਕਤ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਮੈਂ ਆਪਣੇ ਮਨ ਵਿੱਚ ਉਸ ਦੇ ਦਰਸ਼ਨ ਦੀ ਤਾਂਘ ਦਾ ਆਨੰਦ ਟਿਕਾਈ ਰੱਖਦੀ ਹਾਂ। ਜਿਹੜਾ ਜੀਵ ਪ੍ਰਭ ਮਿਲਵੇ ਕੀ ਲਾਲਸਾ, ਪ੍ਰਭ ਮਿਲਵੇ ਕੀ ਲਾਲਸਾ, ਤਾਂ ਤੇ ਆਲਸ ਕਹਾਂ ਕਰੋਰੀ। ਹੇ ਸਖੀ, ਮੇਰੇ ਅੰਦਰ ਹਰ ਵੇਲੇ ਪ੍ਰਭੂ ਦੇ ਮਿਲਾਪ ਦੀ ਤਾਂਘ ਬਣੀ ਰਹਿੰਦੀ ਹੈ, ਇਸ ਵਾਸਤੇ ਉਸ ਨੂੰ ਯਾਦ ਰੱਖਣ ਵੱਲੋਂ ਮੈਂ ਕਦੇ ਵੀ ਆਲਸ ਨਹੀਂ ਕਰ ਸਕਦੀ।
ਕਰ ਮਹਿ ਅੰਮ੍ਰਿਤ ਆਣ ਨਿਸਾਰਿਓ, ਘਰ ਮਹਿ ਅੰਮ੍ਰਿਤ ਕਰ ਮਹਿ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਸਖੀ, ਮਨੁੱਖਾ ਜਨਮ ਦੇ ਕੇ ਪ੍ਰਮਾਤਮਾ ਨੇ ਸਾਡੇ ਹੱਥਾਂ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਲਿਆ ਕੇ ਪਾਇਆ ਸੀ। ਸਾਨੂੰ ਨਾਮ ਅੰਮ੍ਰਿਤ ਪੀਣ ਦਾ ਮੌਕਾ ਦਿੱਤਾ ਸੀ। ਮਨੁੱਖਾ ਜਨਮ ਪ੍ਰਭੂ ਪਰਮਾਤਮਾ ਦੇ ਨਾਮ ਦੇ ਅੰਮ੍ਰਿਤ ਪੀਣ ਦਾ ਮੌਕਾ ਹੈ, ਪਰ ਤੂੰ ਇਹ ਸਮਾਂ ਐਵੇਂ ਗਵਾ ਲਿਓ। ਮਹਾਰਾਜ ਦੱਸਦੇ ਨੇ, ਖਿਸਰ ਗਇਓ ਭੂਮ ਪਰ ਡਾਰਿਓ। ਉਹ ਮੌਕਾ ਨਿਕਲ ਗਿਆ, ਪਰ ਜਿਹੜੀ ਜੀਵ ਇਸਤਰੀ ਸਾਰੀ ਉਮਰ ਮੋਹ ਦੀ ਨੀਂਦ ਵਿੱਚ ਸੁੱਤੀ ਰਹਿੰਦੀ ਹੈ, ਉਸ ਦੇ ਹੱਥਾਂ ਵਿੱਚ ਉਹ ਅੰਮ੍ਰਿਤ, ਉਸ ਦੇ ਹੱਥਾਂ ਵਿੱਚੋਂ ਉਹ ਅੰਮ੍ਰਿਤ ਤਿਲਕ ਜਾਂਦਾ ਹੈ ਤੇ ਮਿੱਟੀ ਵਿੱਚ ਜਾ ਰਲਦਾ ਹੈ। ਮਨੁੱਖ ਨੇ ਤਾਂ ਮਿੱਟੀ ਵਿੱਚ ਰਲਣਾ ਹੀ ਆ। ਜਿਹੜਾ ਅਮਰ ਰੱਖਣ ਵਾਲਾ ਜੀਵ ਆਤਮਾ ਨੂੰ, ਉਹ ਤਾਂ ਤੂੰ ਅੰਮ੍ਰਿਤ ਪੀਤਾ ਨਹੀਂ ਭਾਈ, ਮੌਕਾ ਨਿਕਲ ਗਿਆ। ਫਿਰ ਬੇਬਸ ਹੋਇਆ ਪਛਤਾਉਣ ਤੋਂ ਕੁਛ ਵੀ ਪੱਲੇ ਨਹੀਂ ਪੈਂਦਾ। ਸਾਧ ਮੋਹ ਲਾਦੀ ਹੰਕ ਅਹੰਕਾਰੇ, ਦੋਸ ਨਾਹੀ ਪ੍ਰਭ ਕਰਨੇ ਹਾਰੇ। ਮਹਾਰਾਜ ਕਹਿੰਦੇ, ਹੇ ਜੀਵ ਇਸਤਰੀ ਆਪ ਹੀ ਪਦਾਰਥਾਂ ਦੇ ਸਵਾਦ ਵਿੱਚ, ਮਾਇਆ ਦੇ ਮੋਹ ਵਿੱਚ, ਅਹੰਕਾਰ ਵਿੱਚ ਦੱਬੀ ਰਹਿੰਦੀ ਹੈ। ਇਸ ਦੀ ਇਸ ਮੰਦ ਭਗਤਾ ਬਾਰੇ ਸਿਰਜਣਹਾਰ ਪ੍ਰਭੂ ਨੂੰ ਕੋਈ ਦੋਸ਼ ਨਹੀਂ ਦਿੱਤਾ ਜਾ ਸਕਦਾ। ਦੱਦੇ ਦੋਸ਼ ਨਾ ਦੇਊਂ ਕਿਸੇ ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਮਹਾਰਾਜ ਕਹਿੰਦੇ ਭਾਈ ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢੇਗਾ। ਚੰਗੇ ਕਰਮਾਂ ਦਾ ਬੀਜ ਬੀਜ ਲੈ ਭਾਈ, ਦੋਸ਼ ਨਹੀਂ ਪ੍ਰਭ ਕਰਨੇ ਹਾਰੇ। ਦੁਬਾਰੇ ਫੇਰ ਪੰਕਤੀ ਬੋਲਦਾ, ਸਾਧ ਮੋਹ ਲਾਦੀ ਅਹੰਕਾਰੇ। ਹੇ ਸਖੀ, ਜੀਵ ਇਸਤਰੀ ਆਪ ਹੀ ਪਦਾਰਥਾਂ ਦੇ ਸਵਾਦ ਵਿੱਚ, ਮਾਇਆ ਦੇ ਮੋਹ ਵਿੱਚ, ਹੰਕਾਰ ਵਿੱਚ ਦੱਬੀ ਰਹਿੰਦੀ ਹੈ। ਇਸ ਦੀ ਇਸ ਮੰਦ ਭਗਤਾ ਬਾਰੇ ਸਿਰਜਣਹਾਰ ਪ੍ਰਭੂ ਨੂੰ ਕੋਈ ਦੋਸ਼ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਕਰਮ ਤੇਰੇ ਆ, ਪ੍ਰਭੂ ਪਰਮਾਤਮਾ ਨੂੰ ਨਹੀਂ ਕੋਈ ਲਾਂਭਾ ਦੇ ਸਕਦਾ ਇਨਸਾਨ, ਕਿਉਂਕਿ ਤੂੰ ਜੋ ਕੀਤਾ ਉਹੀ ਤੈਨੂੰ ਮਿਲਣਾ। ਸਾਧ ਸੰਗ ਮਿਟੇ ਭਰਮ ਅੰਧਾਰੇ, ਸਾਧ ਸੰਗ ਮਿਟੇ ਭਰਮ ਅੰਧਾਰੇ, ਇਸ ਤਰ੍ਹਾਂ ਪੰਕਤੀ ਆ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਆ ਕੇ ਜਿਸ ਜੀਵ ਇਸਤਰੀ ਦੇ ਅੰਦਰੋਂ ਮਾਇਆ ਦੀ ਭਟਕਣਾ ਦੇ ਹਨੇਰੇ ਮਿਟ ਜਾਂਦੇ ਹਨ, ਫਿਰ ਕੀ ਹੁੰਦਾ ਜੀ? ਨਾਨਕ ਮੇਲੀ ਸਿਰਜਣਹਾਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਸਿਰਜਣਹਾਰ ਪ੍ਰਭੂ ਉਸ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਆਸਾ ਮਹੱਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਹੇ ਪਿਆਰੇ ਪ੍ਰਭੂ, ਜਿਸ ਮਨੁੱਖ ਦੇ ਹਿਰਦੇ ਵਿੱਚ ਤੇਰੇ ਸੋਹਣੇ ਚਰਨਾਂ ਨਾਲ ਜੁੜੇ ਰਹਿਣ ਦੀ ਆਸ ਪੈਦਾ ਹੋ ਜਾਂਦੀ ਹੈ, ਜਮਦੂਤ ਵੀ ਉਸ ਉੱਤੇ ਆਪਣਾ ਜ਼ੋਰ ਨਾ ਪਿਆ ਨਾ ਪੈਂਦਾ ਵੇਖ ਕੇ ਉਸ ਪਾਸੋਂ ਦੂਰ ਭੱਜ ਜਾਂਦੇ ਹਨ। ਜਿਹੜੇ ਮਨੁੱਖ ਨੇ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਆਪਣਾ ਮਨ ਜੋੜੀ ਰੱਖਿਆ, ਉਹਦੀ ਬੰਦਗੀ ਵਿੱਚ ਜੁੜਿਆ ਰਿਹਾ, ਤੇ ਜਿਹੜੇ ਜਮ ਕੰਕਰ ਆ ਉਹਨਾਂ ਦਾ ਜਦੋਂ ਜ਼ੋਰ ਨਾ ਪਿਆ ਉਸ ਮਨੁੱਖ 'ਤੇ, ਤੇ ਉਹ ਵੀ ਫਿਰ ਦੇਖ ਕੇ ਦੂਰੋਂ ਹੀ ਭੱਜ ਜਾਂਦੇ ਨੇ। ਜਮਾਂ ਦਾ ਜ਼ੋਰ ਨਹੀਂ ਪਏਗਾ। ਜਮ ਕਿਹੜੇ ਕੋਈ ਵੱਡੇ ਸਿੰਗਾਂ ਦੰਦਾਂ ਵਾਲੇ ਜਮ ਨਹੀਂ ਜੀ, ਤੇਰੇ ਅੰਦਰ ਹੀ ਜਿਹੜੇ ਪੰਜ ਤੱਤ ਨੇ, ਇਹ ਤੈਨੂੰ ਜਦੋਂ ਆਪਦੇ ਵੱਸ ਵਿੱਚ ਕਰ ਲੈਂਦੇ ਨਾ ਤਾਂ ਫਿਰ ਖੱਜਲ ਖੁਆਰੀ ਕਰਦੇ ਨੇ। ਕਾਮ ਵੱਸ ਹੋ ਗਿਆ ਤਾਂ ਵੀ, ਕ੍ਰੋਧੀ ਹੋ ਗਿਆ ਤਾਂ ਵੀ, ਲੋਭੀ ਹੋ ਗਿਆ ਤਾਂ ਵੀ, ਇਹ ਤੱਤ ਜਮ ਕੰਕਰ ਫਿਰ ਤੇਰੇ ਨੇੜੇ ਨਹੀਂ ਆਉਂਦੇ ਮਨੁੱਖ ਦੇ, ਤੇਰੇ ਭਗਤ ਪਿਆਰੇ ਦੇ, ਐਂ ਕਹਿ ਲੈਂਦੇ ਆ ਗੁਰੂ ਦੇ ਪਿਆਰੇ ਦੇ ਨੇੜੇ ਨਹੀਂ ਆਉਂਦੇ ਫਿਰ। ਚਰਨ ਕਮਲ ਕੀ ਆਸ ਪਿਆਰੇ, ਜਿਹਨੇ ਤੇਰੇ ਨਾਮ ਦਾ ਓਟ ਆਸਰਾ ਲੈ ਲਿਆ ਮਹਾਰਾਜ ਸੱਚੇ ਪਾਤਸ਼ਾਹ ਜੀ, ਜਮ ਕੰਕਰ ਨਸ ਗਏ ਵਿਚਾਰੇ, ਉਹਦੇ ਨੇੜੇ ਨਹੀਂ ਫਿਰ ਜਮ ਕੰਕਰ ਆਉਂਦੇ, ਦੂਰ ਭੱਜ ਜਾਂਦੇ ਨੇ ਦੂਰ। ਤੂੰ ਚਿੱਤ ਆਵੈ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖਇਆ। ਹੇ ਪ੍ਰਭੂ, ਜਿਸ ਮਨੁੱਖ ਉੱਤੇ ਤੇਰੀ ਮਿਹਰ ਹੁੰਦੀ ਹੈ ਉਸ ਦੇ ਚਿੱਤ ਵਿੱਚ ਤੂੰ ਆ ਵਸਦਾ ਹੈ। ਤੇਰਾ ਨਾਮ ਸਿਮਰਿਆ ਉਸ ਦੇ ਸਾਰੇ ਰੋਗ ਨਾਸ ਹੋ ਜਾਂਦੇ ਹਨ। ਸਿਮਰਤ ਨਾਮ ਸਗਲ ਰੋਗ ਖਇਆ। ਮਹਾਰਾਜ ਨੇ ਸਮਝਾਉਣਾ ਕੀਤਾ, ਤੇਰਾ ਨਾਮ ਸਿਮਰਿਆ ਉਸ ਦੇ ਸਾਰੇ ਰੋਗ ਨਾਸ ਹੋ ਜਾਂਦੇ ਹਨ। ਅਨਕ ਦੂਖ ਦੇਵੇ ਅਵਰਾ ਕੋ, ਪਹੁੰਚ ਨ ਸਕੇ ਜਨ ਤੇਰੇ ਕੋ। ਹੇ ਪ੍ਰਭੂ, ਹੋਰਨਾਂ ਨੂੰ ਤਾਂ ਇਹ ਜਮਦੂਤ ਅਨੇਕਾਂ ਕਿਸਮਾਂ ਦੇ ਦੁੱਖ ਦਿੰਦੇ ਹਨ, ਪਰ ਸੇਵਕ ਦੇ ਇਹ ਨੇੜੇ ਵੀ ਨਹੀਂ ਢੁੱਕ ਸਕਦੇ।
ਦਰਸ ਤੇਰੇ ਕੀ ਆਸ ਮਨ ਲਾਗੀ, ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਬੈਰਾਗੀ। ਹੇ ਪ੍ਰਭੂ, ਜਿਸ ਮਨੁੱਖ ਦੇ ਮਨ ਵਿੱਚ ਤੇਰੇ ਦਰਸ਼ਨਾਂ ਦੀ ਤਾਂਘ ਪੈਦਾ ਹੁੰਦੀ ਹੈ, ਉਹ ਮਾਇਆ ਵੱਲੋਂ ਵਿਰਾਗਵਾਨ ਹੋ ਕੇ ਵਿਰਾਗਵਾਨ ਹੋ ਕੇ ਆਤਮਿਕ ਅਡੋਲਤਾ ਦੇ ਆਨੰਦ ਵਿੱਚ ਟਿਕਿਆ ਰਹਿੰਦਾ ਹੈ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੈ ਮਹਿ ਦੀਜੈ। ਹੇ ਪ੍ਰਭੂ, ਆਪਣੇ ਸੇਵਕ ਨਾਨਕ ਦੀ ਵੀ ਅਰਜ਼ੋਈ ਸੁਣ। ਨਾਨਕ ਨੂੰ ਆਪਣਾ ਸਿਰਫ ਨਾਮ ਹਿਰਦੇ ਵਿੱਚ ਵਸਾਉਣ ਲਈ ਦੇ। ਆਸਾ ਮਹੱਲਾ ਪੰਜਵਾਂ। ਮਨ ਤ੍ਰਿਪਤਾਨੋ ਮਿਟੇ ਜੰਜਾਲ, ਮਨ ਤ੍ਰਿਪਤਾਨੋ ਮਿਟੇ ਜੰਜਾਲ, ਪ੍ਰਭ ਆਪਣਾ ਹੋਇਆ ਕਿਰਪਾਲ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਉਸ ਮਨੁੱਖ ਦਾ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ ਜਿਸ ਦੇ ਮਾਇਆ ਦੇ ਮੋਹ ਦੇ ਸਾਰੇ ਬੰਧਨ ਟੁੱਟ ਜਾਂਦੇ ਹਨ, ਤੇ ਫਿਰ ਜਿਸ ਉੱਤੇ ਪਿਆਰਾ ਪ੍ਰਭੂ ਦਇਆਵਾਨ ਹੋ ਜਾਂਦਾ ਹੈ। ਪ੍ਰਭ ਆਪਣਾ ਹੋਇਆ ਕਿਰਪਾਲ ਦਾ ਭਾਵ ਆ ਇਹ, ਜਿਸ ਉੱਤੇ ਪਿਆਰਾ ਪ੍ਰਭੂ ਦਇਆਵਾਨ ਹੋ ਜਾਂਦਾ ਹੈ। ਸੰਤ ਪ੍ਰਸਾਦ ਭਲੀ, ਸੰਤ ਪ੍ਰਸਾਦ ਭਲੀ ਬਣੀ, ਜਾ ਕੇ ਗ੍ਰਹਿ ਸਭ ਕਿਸ ਹੈ ਪੂਰਨ, ਸੋ ਭੇਟਿਆ ਨਿਰਭਉ ਧਨੀ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੇਰਾ ਭਾਗ ਜਾਗ ਪਿਆ ਹੈ, ਮੈਨੂੰ ਉਹ ਮਾਲਕ ਮਿਲ ਪਿਆ ਹੈ ਜਿਸ ਨੂੰ ਕਿਸੇ ਪਾਸੋਂ ਕੋਈ ਡਰ ਨਹੀਂ ਤੇ ਜਿਸ ਦੇ ਘਰ ਵਿੱਚ ਹਰੇਕ ਚੀਜ਼ ਅਮੁੱਕ ਹੈ, ਕੋਈ ਵੀ ਚੀਜ਼ ਮੁੱਕਣ ਵਾਲੀ ਨਹੀਂ ਜਿਹਦੇ ਘਰ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਬਣ ਗਿਆ। ਪੂਰਨ ਸੋ ਭੇਟਿਆ ਨਿਰਭੈ ਧਨੀ। ਉਹ ਧਨੀ ਨੂੰ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਮਨੁੱਖ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ ਨਾ, ਫਿਰ ਉਸ ਮਨੁੱਖ ਨੂੰ ਕਿਸੇ ਵੀ ਕਿਸਮ ਦਾ ਕੋਈ ਫਿਕਰ, ਝੋਰਾ, ਕੋਈ ਘਾਟ ਨਹੀਂ ਮਹਿਸੂਸ ਹੁੰਦੀ। ਨਾਮ ਦ੍ਰਿੜਾਇਆ ਸਾਧ ਕਿਰਪਾਲ, ਮਿਟ ਗਈ ਭੂਖ ਮਹਾ ਵਿਕਰਾਲ। ਮਹਾਰਾਜ ਕਹਿੰਦੇ, ਹੇ ਭਾਈ, ਦਇਆਵਾਨ ਦਇਆ ਸਰੂਪ ਗੁਰੂ ਨੇ ਜਿਸ ਮਨੁੱਖ ਦੇ ਹਿਰਦੇ ਵਿੱਚ ਨਾਮ ਪੱਕਾ ਕਰ ਦਿੱਤਾ ਨਾ, ਉਸ ਦੇ ਅੰਦਰੋਂ ਬੜੀ ਡਰਾਉਣੀ ਮਾਇਆ ਦੀ ਭੁੱਖ ਦੂਰ ਹੋ ਗਈ।
ਠਾਕੁਰ ਆਪਣੇ ਕੀਨੀ ਦਾਤ, ਜਲਨ ਬੁਝੀ ਮਨ ਹੋਈ ਸ਼ਾਂਤ। ਠਾਕੁਰ ਪ੍ਰਭੂ ਨੇ ਜਿਸ ਨੂੰ ਆਪਣੇ ਸੇਵਕ ਨਾਮ ਦੀ ਦਾਤ ਦਿੱਤੀ ਆ, ਠਾਕੁਰ ਪ੍ਰਭੂ ਨੇ ਜਿਸ ਨੂੰ ਆਪਣੇ ਸੇਵਕ ਨਾਮ ਦੀ ਦਾਤ ਬਖਸ਼ੀ, ਉਸ ਦੇ ਮਨ ਵਿੱਚੋਂ ਤ੍ਰਿਸ਼ਨਾ ਦੀ ਸੜਨ ਬੁਝ ਗਈ, ਉਸ ਦੇ ਮਨ ਵਿੱਚ ਠੰਡ ਪੈ ਗਈ। ਮਿਟ ਗਈ ਭਾਲ ਮਨ ਸਹਿਜ ਮਨ। ਦੁਨੀਆ ਦੇ ਖਜ਼ਾਨਿਆਂ ਵਾਸਤੇ ਉਸ ਮਨੁੱਖ ਦੀ ਢੂੰਡ ਦੂਰ ਹੋ ਗਈ। ਢੂੰਡ ਦਾ ਮਤਲਬ ਵੀ ਉਹਦੀ ਭਾਲ ਮੁੱਕ ਗਈ, ਹੁਣ ਨਹੀਂ ਉਹ ਲੱਭਦਾ ਫਿਰਦਾ ਵੀ ਇੱਥੋਂ ਆਹ ਮਿਲ ਜੂ, ਉੱਥੋਂ ਉਹ ਮਿਲ ਜੂ, ਨਾ, ਹੁਣ ਉਹਦਾ ਮਨ ਟਿਕ ਗਿਆ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਉਹਦੀ ਇਹ ਅਵਸਥਾ ਬਣ ਗਈ, ਗੁਰੂ ਘਰ ਦੇ ਵਿੱਚ ਟਿਕ ਗਿਆ ਤੇ ਗੁਰੂ ਫਿਰ ਉਸਦੇ ਕਾਰਜ ਸਾਰੇ ਸਵਾਰ ਰਿਹਾ। ਮਿਟ ਗਈ ਭਾਲ ਮਨ ਸਹਿਜ ਸਮਾਨਾ, ਨਾਨਕ ਪਾਇਆ ਨਾਮ ਖਜ਼ਾਨਾ। ਦੁਨੀਆ ਦੇ ਖਜ਼ਾਨਿਆਂ ਵਾਸਤੇ ਉਸ ਮਨੁੱਖ ਦੀ ਢੂੰਡ ਦੂਰ ਹੋ ਗਈ, ਉਸ ਦਾ ਮਨ ਆਤਮਿਕ ਅਡੋਲਤਾ ਵਿੱਚ ਟਿਕ ਗਿਆ। ਹੇ ਨਾਨਕ, ਜਿਸ ਨੇ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਲੱਭ ਲਿਆ, ਇਹ ਉਹਨਾਂ ਮਨੁੱਖਾਂ ਦੀ ਭਾਈ ਇਹ ਅਵਸਥਾ ਬਣਦੀ ਆ, ਉਹ ਟਿਕਦੇ ਨੇ, ਦਰ ਦਰ ਦੀ ਭਟਕਣਾ ਉਹਨਾਂ ਦੀ ਮੁੱਕ ਜਾਂਦੀ ਹੈ। ਆਸਾ ਮਹੱਲਾ ਪੰਜਵਾਂ। ਠਾਕਰ ਸਿਉ ਜਾ ਕੀ ਬਣ ਆਈ, ਭੋਜਨ ਪੂਰਨ ਰਹੇ ਅਘਾਈ। ਹੇ ਭਾਈ, ਮਹਾਰਾਜ ਕਹਿੰਦੇ ਜਿਸ ਮਨੁੱਖ ਦੀ ਪ੍ਰੀਤ ਮਾਲਕ ਪ੍ਰਭੂ ਨਾਲ ਪੱਕੀ ਬਣ ਜਾਂਦੀ ਹੈ, ਅਮੁੱਕ ਨਾਮ ਭੋਜਨ ਦੀ ਬਰਕਤ ਨਾਲ ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਸਦਾ ਰੱਜਿਆ ਰਹਿੰਦਾ ਹੈ। ਕਸੂ ਨ ਥੋਰਾ ਹਰ ਭਗਤਨ ਕੋ, ਕਸੂ ਨ ਥੋਰਾ ਹਰ ਭਗਤਨ ਕੋ। ਹਰੀ ਦੇ ਭਗਤਾਂ ਪਾਸ ਇਤਨਾ ਅਮੁੱਕ ਨਾਮ ਖਜ਼ਾਨਾ ਹੁੰਦਾ ਹੈ ਕਿ ਭਗਤ ਜਨਾਂ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੁੰਦੀ। ਖਾਤ ਖਰਚਤ ਬਿਲਸਤ ਦੇਵਨ ਕੋ। ਮਹਾਰਾਜ ਨੇ ਸਮਝਾਉਣਾ ਕੀਤਾ, ਉਹ ਉਸ ਖਜ਼ਾਨੇ ਨੂੰ ਆਪ ਵਰਤਦੇ ਹਨ, ਹੋਰਨਾਂ ਨੂੰ ਵੰਡਦੇ ਹਨ, ਆਪ ਆਨੰਦ ਮਾਣਦੇ ਹਨ ਤੇ ਹੋਰਨਾਂ ਨੂੰ ਵੀ ਆਨੰਦ ਦੇਣ ਜੋਗੇ ਹੁੰਦੇ ਹਨ। ਜਾ ਕਾ ਧਨੀ ਅਗਮ ਗੁਸਾਈ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਭਗਤਾਂ ਦਾ ਖਸਮ ਅਪਹੁੰਚ ਮਾਲਕ ਜਿਸ ਮਨੁੱਖ ਦਾ ਰਾਖਾ ਬਣ ਜਾਂਦਾ ਹੈ। ਮਨੁੱਖ ਕੀ ਕਹੋ ਕੇਤ ਚਲਾਈ। ਹੇ ਭਾਈ, ਦੱਸ ਕਿਸੇ ਮਨੁੱਖ ਦਾ ਉਸ ਉੱਤੇ ਕੀ ਜ਼ੋਰ ਚੜ੍ਹ ਸਕਦਾ ਹੈ? ਜਾ ਕੀ ਸੇਵਾ ਦਸ ਅਸ਼ਟ ਸਿਧਾਈ। ਇਹ ਸ਼ਬਦ ਆਪਾਂ।